ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ ਇਸ ਗੱਲ ਤੇ ਵਿਚਾਰ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਸੱਚ ਤੇ ਝੂਠ ਦੀ ਪਹਿਚਾਣ ਨਾ ਹੋਣ ਕਰਕੇ ਅਸੀਂ ਸਾਰੇ ਭੁੱਲੇ ਭਟਕੇ ਫਿਰਦੇ ਹਾਂ। ਕਿਸੇ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਸੱਚ ਕੌਣ ਕਹਿ ਰਿਹਾ ਹੈ ਤੇ ਝੂਠ ਕੌਣ ਕਹਿ ਰਿਹਾ ਹੈ। ਜਿਸ ਤਰ੍ਹਾਂ ਆਪਾਂ ਜੇ ਧਰਮ ਦੀ ਗੱਲ ਕਰਨ ਬਾਰੇ ਹੀ ਕਰੀਏ ਤਾਂ ਓਨੇ ਸੁਣਨ ਵਾਲੇ ਨਹੀਂ ਜਿੰਨੇ ਗੱਲ ਸੁਣਾਉਣ ਵਾਲੇ ਹੋ ਗਏ ਨੇ। ਤੇ ਬਹੁਤ ਦਫਾ ਦੇਖਣ ਵਿੱਚ ਆ ਰਿਹਾ ਕਿ ਜੋ ਗੱਲ ਸੰਗਤ ਨੂੰ ਸੁਣਾਈ ਜਾ ਰਹੀ ਹੈ, ਉਹ ਗੱਲ ਉਸ ਰੂਪ ਵਿੱਚ ਸੱਚੀ ਨਹੀਂ ਹੈ ਜਿਸ ਰੂਪ ਵਿੱਚ ਸੁਣਾਈ ਜਾ ਰਹੀ ਹੈ। ਜਿਸ ਤਰ੍ਹਾਂ ਗੁਰੂ ਸਾਹਿਬਾਨ ਨੇ ਬਾਣੀ ਉਚਾਰੀ ਆ, ਭਗਤ ਸਾਹਿਬਾਨ ਨੇ ਬਾਣੀ ਉਚਾਰੀ ਆ, ਉਹਨਾਂ ਨੇ ਗੁਰਬਾਣੀ ਦੇ ਵਿੱਚ ਕਿਤੇ ਵੀ ਕੋਈ ਇਹ ਨਹੀਂ ਕਿਹਾ ਹੈ ਕਿ ਇਹ ਕਰਾਮਾਤ ਹੈ, ਕਿ ਇਸ ਤਰ੍ਹਾਂ ਕਰਨ ਦੇ ਨਾਲ, ਇਹ ਪਾਠ ਕਰਨ ਦੇ ਨਾਲ ਤੁਹਾਡੇ ਇਹ ਕੰਮ ਸੰਵਰ ਜਾਂਦੇ ਨੇ, ਜਾਂ ਤੁਸੀਂ ਇਹੀ ਪਾਠ ਕਰਨਾ ਹੈ, ਇਹ ਪਾਠ ਇੰਨੀ ਵਾਰ ਕਰਨਾ ਹੈ। ਗੁਰੂ ਸਾਹਿਬਾਨ ਨੇ ਸਾਨੂੰ ਅਕਾਲ ਪੁਰਖ ਨਾਲ ਜੁੜਨ ਦੇ ਲਈ, ਉਹਦੇ ਨਾਮ ਨਾਲ ਜੁੜਨ ਦੇ ਲਈ, ਬਾਣੀ ਨਾਲ ਜੁੜਨ ਦੀ ਤਾਕੀਦ ਕੀਤੀ ਹੈ। ਤੇ ਹੁਣ ਅੱਜ ਕੱਲ੍ਹ ਬਹੁਤ ਸਾਰੇ ਇਹ ਪ੍ਰਚਾਰ ਹੋ ਰਹੇ ਨੇ ਕਿ ਤੁਸੀਂ ਇਹ ਪਾਠ ਕਰੋ, ਤੁਸੀਂ ਇਹ ਪਾਠ ਇੰਨੀ ਦਫਾ ਕਰੋ, ਤੁਸੀਂ ਇਹ ਇਸ਼ਨਾਨ ਕਰੋ, ਇਸ ਜਗ੍ਹਾ 'ਤੇ ਜਾਓ ਤਾਂ ਤੁਹਾਡਾ ਇਹ ਰੋਗ ਠੀਕ ਹੋ ਜਾਏਗਾ, ਤੁਹਾਡੀ ਇਹ ਇੱਛਾ ਪੂਰੀ ਹੋ ਜਾਵੇਗੀ। ਤੇ ਪਤਾ ਨਹੀਂ ਇਸ ਤਰ੍ਹਾਂ ਦੇ ਪ੍ਰਚਾਰ ਦੇ ਵਿੱਚੋਂ ਸਾਨੂੰ ਪਾਤਸ਼ਾਹ ਨੇ ਕੱਢਿਆ, ਵਹਿਮਾਂ ਭਰਮਾਂ ਦੇ ਵਿੱਚੋਂ ਸਾਨੂੰ ਬੁੱਤ ਪੂਜਾ ਚੋਂ ਕੱਢਿਆ ਪਾਤਸ਼ਾਹ ਨੇ, ਸਾਨੂੰ ਉਸ ਇੱਕ ਅਕਾਲ ਪੁਰਖ ਦੇ ਲੜ ਲਾਇਆ। ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਾਤਸ਼ਾਹ ਨੇ ਕਿਤੇ ਨਹੀਂ ਕਿਹਾ ਹੈ ਕਿ ਤੁਸੀਂ ਇਸ ਬਾਣੀ ਦਾ ਹੀ ਪਾਠ ਕਰੋ।
ਤੁਸੀਂ ਇਸ ਬਾਣੀ ਨੂੰ ਹੀ ਜਪੋ। ਉਹਨਾਂ ਨੇ ਕਿਹਾ ਹਰੀ ਦਾ ਨਾਮ ਜਪੋ, ਪਰਮੇਸ਼ਰ ਦਾ ਨਾਮ ਜਪੋ, ਰਾਮ ਦਾ ਨਾਮ ਜਪੋ ਜੋ ਰਮਿਆ ਹੋਇਆ, ਨਾ ਕਿ ਰਾਮਚੰਦਰ ਵਾਲਾ ਰਾਮ, ਰਮਿਆ ਹੋਇਆ ਰਾਮ। ਅੱਜ ਕੱਲ੍ਹ ਤੇ ਇਹ ਵੀ ਬਹੁਤ ਦਫਾ ਦੇਖਣ ਨੂੰ ਆ ਰਿਹਾ, ਜੋ ਇਹ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਚੈਨਲ ਅਤੇ ਰੱਬ ਦੀ ਵਿਚਾਰ ਚੈਨਲ ਚੱਲ ਰਹੇ ਨੇ, ਇਹਦੇ ਵਿੱਚ ਵੀ ਦਾਸੀ ਦੇ ਨਾਲ ਦੋ ਤਿੰਨ ਦਫਾ ਇਸ ਤਰ੍ਹਾਂ ਵਾਪਰਿਆ ਹੈ ਕਿ ਗੁਰਬਾਣੀ ਦੇ ਅਲੱਗ-ਅਲੱਗ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਤੋਂ ਜਾ ਕੇ ਸ਼ਬਦ ਪਾ ਦਿੱਤੇ ਜਾਂਦੇ ਨੇ, ਫਿਰ ਉਹਨਾਂ ਦੇ ਗਲਤ ਵਿਚਾਰ ਕੱਢ ਕੇ ਦਾਸੀ ਦੇ ਮੈਸੇਜ ਵਿੱਚ ਪਾਏ ਜਾਂਦੇ ਨੇ। ਅਤੇ ਜਦੋਂ ਫਿਰ ਦਾਸੀ ਨੇ ਉਹਨਾਂ ਨਾਲ ਕਮੈਂਟ 'ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੁੰਦੀ ਆ, ਤਾਂ ਫਿਰ ਉਹ ਇਹ ਮੰਨਣ ਵਿੱਚ ਨਹੀਂ ਆਉਂਦੇ ਕਿ ਉਹ ਇਹ ਗੁਰਬਾਣੀ ਦੇ ਗਲਤ ਅਰਥ ਕਰ ਰਹੇ ਨੇ। ਫਿਰ ਉਹਨਾਂ ਤੋਂ ਜਿਸ ਤਰ੍ਹਾਂ ਕਿ ਹੈ ਕਿ ਆਪਣੇ ਕੋਲ ਚੈਨਲ ਵਾਲਿਆਂ ਨੇ ਇਹ ਦਿੱਤਾ ਹੁੰਦਾ ਕਿ ਜੋ ਕੋਈ ਗਲਤ ਕਰ ਰਿਹਾ ਹੈ ਤਾਂ ਅਸੀਂ ਉਹਨੂੰ ਰਿਪੋਰਟ ਕਰ ਸਕਦੇ ਹਾਂ, ਪਰ ਅਸੀਂ ਕਿਹਨੂੰ ਕਿਹਨੂੰ ਰਿਪੋਰਟ ਕਰ ਲਵਾਂਗੇ? ਇੱਕ ਚੈਨਲ ਆਪਣੇ ਜੋ ਟਿਕਟੋਕ ਦਾ ਹੈ, ਉਹਦੇ ਵਿੱਚ ਦਾਸੀ ਦੇ ਨਾਲ ਇੱਕ ਵਾਰ ਹੋਇਆ ਕਿ ਕਿਸੇ ਨੇ ਕਮੈਂਟ ਕੀਤਾ ਦੱਸਣ ਦੇ ਲਈ ਕਿ ਚੰਗਾ ਹੋਇਆ ਤੁਸੀਂ ਗੁਰਬਾਣੀ ਦੇ ਅਰਥ ਪੜ੍ਹਨੇ ਸ਼ੁਰੂ ਕੀਤੇ ਨੇ। ਜਦੋਂ ਗੱਲ ਕੀਤੀ ਕਿ ਪਾਤਸ਼ਾਹ ਦੀ ਬਖਸ਼ਿਸ਼ ਦੇ ਨਾਲ ਸੰਪੂਰਨ ਪਾਠ ਦੇ ਅਰਥ ਹੋ ਚੁੱਕੇ ਨੇ, ਤਾਂ ਉਹਨਾਂ ਮੈਨੂੰ ਕਿਹਾ ਕਿ ਤੁਸੀਂ ਅਗਲੀ ਵਾਰ ਅਰਥ ਚੰਗੀ ਤਰ੍ਹਾਂ ਪੜ੍ਹਿਓ। ਉਹ ਆਪਣੇ ਵੱਲੋਂ ਅਰਥ ਹੋਰ ਕਰਕੇ ਦੱਸ ਰਹੇ ਸੀ। ਉਹ ਅਰਥਾਂ ਵਿੱਚ ਦੱਸ ਰਹੇ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਤਾਰਨ ਵਾਲੇ ਕ੍ਰਿਸ਼ਨ ਭਗਤ ਹੋਏ ਨੇ, ਕ੍ਰਿਸ਼ਨ ਜੀ ਹੋਏ ਨੇ। ਅਤੇ ਇੱਕ ਜਗ੍ਹਾ 'ਤੇ ਦੱਸ ਰਹੇ ਸੀ ਕਿ ਨਾਮਦੇਵ ਜੀ ਨੇ ਰਸਤਾ ਦਿਖਾਇਆ ਗੁਰੂ ਸਾਹਿਬਾਨ ਨੂੰ। ਮਤਲਬ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਅਰਥ ਕੀਤੇ ਜਾ ਰਹੇ ਨੇ ਬਾਣੀ ਦੇ। ਹੁਣ ਇਹ ਕਿ ਕੌਣ ਬਾਣੀ ਦੇ ਅਰਥ ਠੀਕ ਕਰ ਰਿਹਾ, ਕੌਣ ਬਾਣੀ ਦੇ ਅਰਥ ਗਲਤ ਕਰ ਰਿਹਾ, ਇਹ ਕਿਸ ਨੂੰ ਪਤਾ ਲੱਗੂਗਾ?
ਇਹ ਤੇ ਉਹਨੂੰ ਹੀ ਪਤਾ ਲੱਗੂਗਾ ਨਾ ਜਿਹਨੇ ਆਪ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ, ਆਪ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਪੜ੍ਹਿਆ ਹੈ, ਸੁਣਿਆ ਹੈ, ਗੁਰਬਾਣੀ ਨੂੰ ਵਿਚਾਰਿਆ ਹੈ, ਅਰਥ ਆਉਂਦੇ ਨੇ। ਪਤਾ ਹੈ ਕਿ ਕੱਲ੍ਹ ਸਾਨੂੰ ਕੋਈ ਜੇ ਇਹਦੇ ਗਲਤ ਅਰਥ ਕਰਕੇ ਦੱਸੇਗਾ ਤਾਂ ਸਾਨੂੰ ਪਤਾ ਹੈ ਕਿ ਇਹ ਗਲਤ ਅਰਥ ਨੇ। ਬਹੁਤ ਜ਼ਿਆਦਾ ਮਨ ਨੂੰ ਦੁੱਖ ਹੋ ਰਿਹਾ ਹੈ ਕਿ ਦੁਨੀਆ ਵਿੱਚ ਕੀ ਕੁਛ ਹੋ ਰਿਹਾ ਹੈ, ਕਿਸ ਤਰ੍ਹਾਂ ਭੋਲੇ ਭਾਲੇ ਲੋਕਾਂ ਨੂੰ, ਜਿਨ੍ਹਾਂ ਨੂੰ ਜੋ ਗੁਰਬਾਣੀ ਨਹੀਂ ਪੜ੍ਹ ਰਹੇ, ਅਰਥ ਨਹੀਂ ਸਮਝ ਰਹੇ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਨਹੀਂ ਲੱਗ ਰਹੇ, ਤਾਂ ਉਹਨਾਂ ਦੇ ਭਟਕਣ ਦੀ ਸੰਭਾਵਨਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਕਿਉਂਕਿ ਜਿਸ ਨੂੰ ਆਪ ਅਰਥ ਨਹੀਂ ਹੈ ਆਉਂਦੇ, ਦੂਸਰੇ ਪਾਸੇ ਜੋ ਅਨਰਥ ਕਰਕੇ ਅਰਥ ਕਰ ਰਹੇ ਨੇ, ਉਹ ਪੂਰੇ ਵਿਸ਼ਵਾਸ ਨਾਲ ਤੁਹਾਨੂੰ ਕਰਕੇ ਦਿਖਾ ਰਹੇ ਨੇ। ਬਹੁਤ ਜ਼ਿਆਦਾ ਇਹ ਕੁਛ ਚੱਲ ਰਿਹਾ ਹੈ। ਜਦੋਂ ਸਾਡੇ ਨਾਲ ਵਾਹ ਪੈਂਦਾ ਹੈ, ਫਿਰ ਦੰਗ ਰਹਿ ਜਾਈਦਾ ਹੈ ਕਿ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਨੂੰ ਉਹਨਾਂ ਨੇ ਕਿਸ ਤਰ੍ਹਾਂ ਦੇ ਅਰਥਾਂ ਵਿੱਚ ਮੋੜ ਲਿਆ ਹੈ। ਇਸ ਲਈ ਸਾਰਿਆਂ ਦੇ ਅੱਗੇ ਜ਼ਰੂਰ ਬੇਨਤੀ ਕਰਦੇ ਹਾਂ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹੀਏ, ਵਿਚਾਰੀਏ। ਪਾਤਸ਼ਾਹ ਦੀ ਜਿਹੜੀ ਇਹ ਬਾਣੀ ਆ, ਭਗਤ ਸਾਹਿਬਾਨ ਦੀ ਬਾਣੀ ਆ, ਇਹ ਸਾਰੀ ਲੋਕਾਈ ਲਈ ਹੈ। ਇਹਦੇ ਵਿੱਚ ਕਿਸੇ ਵੀ ਧਰਮ ਦਾ ਨਿਰਾਦਰ ਨਹੀਂ ਕੀਤਾ ਗਿਆ, ਸਾਰੇ ਧਰਮਾਂ ਨੂੰ ਬਰਾਬਰ ਸਨਮਾਨ ਦਿੱਤਾ ਗਿਆ। ਭਗਤ ਸਾਹਿਬਾਨ ਜੀ ਨਾਲ ਬੈਠੇ ਨੇ, ਬਾਬਾ ਫਕੀਰ ਫਰੀਦ ਜੀ ਨਾਲ ਬੈਠੇ ਨੇ। ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਡੇ ਲਈ ਸਤਿਕਾਰਯੋਗ ਨੇ। ਸਾਰਿਆਂ ਦੀ ਬਾਣੀ ਉਚਾਰੀ ਹੋਈ ਸਾਰੀ ਇਨਸਾਨੀਅਤ ਲਈ ਹੈ। ਪਰ ਪਤਾ ਨਹੀਂ ਕਿਉਂ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ ਹੈ, ਕੀ ਮਕਸਦ ਹੈ? ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਮੁਸਲਮਾਨ ਨੂੰ ਸੱਚਾ ਮੁਸਲਮਾਨ ਬਣਨ ਲਈ ਕਿਹਾ ਹੈ, ਸੱਚੇ ਹਿੰਦੂ ਨੂੰ ਸੱਚਾ ਹਿੰਦੂ ਬਣਨ ਲਈ ਕਿਹਾ ਹੈ, ਸੱਚੇ ਸਿੱਖ ਨੂੰ ਸੱਚਾ ਸਿੱਖ ਬਣਨ ਲਈ ਕਿਹਾ ਹੈ। ਉਹਨਾਂ ਨੇ ਕਿਸੇ ਵੀ ਧਰਮ ਵਾਲੇ ਨੂੰ ਇਹ ਨਹੀਂ ਕਿਹਾ ਕਿ ਤੁਸੀਂ ਆਪਣਾ ਧਰਮ ਛੱਡ ਕੇ ਸਿੱਖ ਬਣ ਜਾਓ। ਉਹਨਾਂ ਨੇ ਕਿਹਾ ਕਿ ਜਿਸ ਵੀ ਧਰਮ ਦੇ ਵਿੱਚ ਹੋ, ਉਸ ਵਿੱਚ ਪੱਕੇ ਹੋ, ਪੱਕੇ ਧਰਮੀ ਬਣੋ, ਇੱਕ ਸੱਚੇ ਇਨਸਾਨ ਬਣੋ। ਉਸ ਇੱਕ ਅਕਾਲ ਪੁਰਖ ਦੀ ਪੂਜਾ ਕਰਨੀ ਹੈ, ਕਿਸੇ ਹੋਰ ਇਨਸਾਨ ਦੀ ਨਹੀਂ ਕਰਨੀ, ਕਿਸੇ ਬੁੱਤ ਨੂੰ ਨਹੀਂ ਪੂਜਣਾ ਹੈ, ਕਿਸੇ ਇਨਸਾਨ ਨੂੰ ਨਹੀਂ ਪੂਜਣਾ ਹੈ। ਪ੍ਰੇਰਨਾ ਲੈਣੀ ਹੈ ਗੁਰੂ ਤੋਂ ਤੇ ਅਰਾਧਨਾ ਕਰਨੀ ਹੈ ਉਸ ਇੱਕ ਪਰਮੇਸ਼ਰ ਦੀ।
ਬਸ ਇਹ ਗੱਲ ਹੈ। ਪਰ ਪਤਾ ਨਹੀਂ ਕਿਉਂ ਇਸ ਤਰ੍ਹਾਂ ਦਾ ਇਹ ਗਲਤ ਜੋ ਵਿਚਾਰਧਾਰਾ ਚੱਲ ਰਹੀਆਂ ਨੇ, ਇਸ ਤਰ੍ਹਾਂ ਗੁਰਬਾਣੀ ਬਾਰੇ ਗਲਤ ਅਰਥ ਕੀਤੇ ਜਾ ਰਹੇ ਨੇ, ਗੁਰਬਾਣੀ ਨਾਲ ਜੁੜੇ ਲੋਕਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਾਨੂੰ ਸਾਰਿਆਂ ਨੂੰ ਇਹਦੇ ਵੱਲੋਂ ਬਹੁਤ ਜ਼ਿਆਦਾ ਸਾਵਧਾਨ ਹੋਣ ਦੀ ਲੋੜ ਹੈ। ਸੱਚ ਦਾ ਤਾਂ ਹੀ ਪਤਾ ਲੱਗਦਾ, ਝੂਠ ਦਾ ਤਾਂ ਹੀ ਪਤਾ ਲੱਗਦਾ, ਕੂੜ ਦਾ ਤਾਂ ਹੀ ਪਤਾ ਲੱਗਦਾ ਜਦੋਂ ਅਸੀਂ ਗੁਰਬਾਣੀ ਨਾਲ ਜੁੜਦੇ ਹਾਂ, ਅਸੀਂ ਗੁਰਬਾਣੀ ਨੂੰ ਸਮਝਦੇ ਹਾਂ। ਅੱਗੇ ਵੀ ਕਈ ਦਫਾ ਦਾਸੀ ਨੇ ਬੇਨਤੀ ਕੀਤੀ ਹੈ ਕਿ ਜਦੋਂ ਅਸੀਂ ਗੁਰਬਾਣੀ ਦੇ ਸ਼ਬਦ ਨਾਲ ਜੁੜੀਏ, ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਅੱਗੇ ਵੀ ਗੁਰਬਾਣੀ ਨੂੰ ਵੰਡੀਏ। ਜੇ ਜ਼ਿਆਦਾ ਨਹੀਂ, ਇੰਨੀ ਕੋਸ਼ਿਸ਼ ਹੋਏ ਕਿ ਅਸੀਂ ਇੱਕ ਜਾਣੇ ਨੂੰ ਹੋਰ ਜ਼ਰੂਰ ਗੁਰਬਾਣੀ ਨਾਲ ਜੋੜੀਏ। ਅਸੀਂ ਆਪ ਕੋਈ ਚੰਗੀ ਗੁਰਬਾਣੀ ਦੀ ਬਾਰੇ ਪੜ੍ਹਦੇ ਹਾਂ, ਸੁਣਦੇ ਹਾਂ, ਉਹਦੇ ਬਾਰੇ ਜ਼ਰੂਰ ਅਸੀਂ ਅੱਗੇ ਸਾਂਝਾ ਕਰੀਏ, ਸ਼ੇਅਰ ਕਰੀਏ, ਉਹਨਾਂ ਨੂੰ ਦੱਸੀਏ ਕਿ ਇੱਥੋਂ ਗੁਰਬਾਣੀ ਸੁਣੋ, ਇੱਥੋਂ ਗੁਰਬਾਣੀ ਪੜ੍ਹੋ, ਇੱਥੋਂ ਅਰਥ ਵਿਚਾਰੋ। ਇਹ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਜੇ ਅਸੀਂ ਆਪਣੇ ਆਪ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਬੱਚੇ ਸਮਝਦੇ ਹਾਂ, ਉਸ ਅਕਾਲ ਪੁਰਖ ਦੇ ਬੱਚੇ ਸਮਝਦੇ ਹਾਂ। ਸਾਡਾ ਸਾਰਿਆਂ ਦਾ ਹੀ ਇਹ ਨਿੱਜੀ ਤੇ ਧਾਰਮਿਕ ਫਰਜ਼ ਬਣਦਾ ਹੈ ਅਸੀਂ ਗੁਰਬਾਣੀ ਨੂੰ ਪੜ੍ਹੀਏ, ਸੁਣੀਏ, ਵਿਚਾਰੀਏ, ਅਪਣਾਈਏ ਤੇ ਵੰਡੀਏ। ਗੁਰੂ ਦੇ ਸ਼ਬਦ ਦੇ ਨਾਲ ਜੋੜਨਾ ਬਹੁਤ ਵੱਡਾ ਪੁੰਨ ਹੈ। ਅਸੀਂ ਤਨ ਕਰਕੇ ਸੇਵਾ ਕਰਦੇ ਹਾਂ, ਲੰਗਰ ਚਲਾਉਂਦੇ ਹਾਂ, ਸਾਨੂੰ ਮਨ ਲਈ ਵੀ ਲੰਗਰ ਚਲਾਉਣੇ ਚਾਹੀਦੇ ਨੇ। ਤਨ ਦਾ ਤੇ ਕੰਮ ਸਿਰਫ ਇੰਨਾ ਹੈ ਕਿ ਇਹਨੇ ਮਨ ਨੂੰ ਲਿਬਾਸ ਦਿੱਤਾ ਹੋਇਆ ਹੈ, ਪਰ ਜੋ ਉਹਦੀ ਦਰਗਾਹ ਦੇ ਵਿੱਚ ਪਹੁੰਚਣਾ ਹੈ ਉਹ ਮਨ ਦੇ ਵਿਚਾਰਾਂ ਨੇ ਪਹੁੰਚਣਾ, ਮਨ ਤੇ ਕੀ ਉਕਰਿਆ ਉਹਨੇ ਪਹੁੰਚਣਾ। ਸਾਡੀ ਮੁਕਤੀ ਤਨ ਤੇ ਨਹੀਂ ਹੋ ਕੇ ਮਨ ਤੇ ਨਿਰਮਲ ਹੋਣ ਤੇ ਨਿਰਭਰ ਕਰਦੀ ਹੈ। ਇਹ ਹੈ ਕਿ ਜੇ ਸਵੱਛ ਤਨ ਹੈ ਉਹਦੇ ਵਿੱਚ ਹੀ ਨਿਰਮਲ ਮਨ ਠਹਿਰ ਸਕਦਾ ਹੈ। ਤਨ ਦੀ ਇੰਨੀ ਕੁ ਜ਼ਰੂਰਤ ਹੈ, ਇਹਦੀ ਇੰਨੀ ਕੁ ਸੇਵਾ ਦੀ ਲੋੜ ਹੈ। ਪਰ ਜਦੋਂ ਕਿ ਕਿਉਂਕਿ ਤਨ ਦਿਸਦਾ ਹੈ, ਮਨ ਨਹੀਂ, ਸਾਡਾ ਸਾਰਾ ਜੋ ਧਿਆਨ ਹੈ ਤਨ ਵੱਲ ਖਿੱਚਿਆ ਜਾਂਦਾ ਹੈ।
ਭੋਜਨ ਦੇ ਅਟੁੱਟ ਲੰਗਰ ਚੱਲ ਰਹੇ ਨੇ, ਪਰ ਭਜਨ ਦੇ ਲੰਗਰ ਉਸ ਤਰ੍ਹਾਂ ਨਹੀਂ ਚੱਲ ਰਹੇ ਜਿਸ ਤਰ੍ਹਾਂ ਚੱਲਣੇ ਚਾਹੀਦੇ ਨੇ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਇੰਨਾ ਜ਼ਿਆਦਾ ਪ੍ਰਚਾਰ ਹੋ ਰਿਹਾ ਹੈ, ਬਹੁਤ ਜ਼ਿਆਦਾ ਕਰਾਮਾਤਾਂ ਲਈ, ਬਹੁਤ ਜ਼ਿਆਦਾ ਕਿ ਤੁਸੀਂ ਇਹ ਕਰੋਗੇ ਤੁਹਾਡਾ ਇਹ ਦੁੱਖ ਦੂਰ ਹੋ ਜਾਏਗਾ। ਗੁਰੂ ਸਾਹਿਬਾਨ ਦੀ ਜੋ ਅਸਲੀ ਸਿੱਖਿਆ ਹੈ, ਅਸਲੀ ਉਪਦੇਸ਼ ਹੈ, ਉਹਦੇ ਬਾਰੇ ਵਿਚਾਰ ਨਹੀਂ ਹੋ ਰਹੇ। ਲੁਕਾਈ ਭਟਕ ਗਈ ਹੈ। ਕਿਸੇ ਨੂੰ ਇਸ ਗੱਲ ਦੀ ਪਹਿਚਾਣ ਹੀ ਨਹੀਂ ਹੈ ਕਿ ਸੱਚ ਕੌਣ ਕਹਿ ਰਿਹਾ ਹੈ ਕਿ ਝੂਠ ਕੌਣ ਕਹਿ ਰਿਹਾ ਹੈ। ਜਦੋਂ ਅਸੀਂ ਗੁਰਬਾਣੀ ਨਾਲ ਜੁੜਦੇ ਹਾਂ, ਅਸੀਂ ਨਾਮ ਨਾਲ ਜੁੜਦੇ ਹਾਂ, ਸਾਨੂੰ ਵਿਵੇਕ ਬੁੱਧੀ ਮਿਲਦੀ ਆ। ਜੋ ਵਿਵੇਕ ਬੁੱਧੀ ਹੈ ਉਹਦੇ ਵਿੱਚ ਪਰਖ ਕਰਨ ਦੀ ਤਾਕਤ ਹੈ ਪਰਮੇਸ਼ਰ ਵੱਲੋਂ ਕਿ ਉਹ ਸੱਚ ਤੇ ਝੂਠ ਨੂੰ ਪਹਿਚਾਣ ਜਾਂਦੇ ਨੇ। ਉਹ ਫਿਰ ਸੱਚ ਹੀ ਸੁਣਦੇ ਨੇ ਤੇ ਸੱਚ ਹੀ ਪ੍ਰਚਾਰਦੇ ਨੇ। ਖੈਰ, ਇਹ ਸੱਚ ਹੈ ਕਿ ਜਿਸ ਤਰ੍ਹਾਂ ਕਹਿੰਦੇ ਨੇ ਕਿ ਕਬੀਰਾ ਤੇਰੀ ਝੌਂਪੜੀ ਗਲ ਕਟੀਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਇਓ ਉਦਾਸ। ਜਿਹੜੇ ਮਾੜੇ ਕਰਮ ਕਰਨਗੇ ਉਹ ਭਰਨਗੇ, ਪਰ ਫਿਰ ਵੀ ਸਾਡਾ ਇਹ ਫਰਜ਼ ਹੈ, ਸਾਡੀ ਇਹ ਇੱਕ ਸਮਾਜਿਕ ਜ਼ਿੰਮੇਵਾਰੀ ਵੀ ਬਣ ਜਾਂਦੀ ਹੈ ਕਿ ਜੇ ਅਸੀਂ ਕੁਛ ਗਲਤ ਸੁਣ ਰਹੇ ਹਾਂ, ਦੇਖ ਰਹੇ ਹਾਂ, ਸਾਨੂੰ ਪਤਾ ਲੱਗ ਰਿਹਾ ਹੈ, ਤਾਂ ਸਾਨੂੰ ਉਹਦੇ ਬਾਰੇ ਦੂਜਿਆਂ ਨੂੰ ਸਾਵਧਾਨ ਕਰਨਾ ਵੀ ਬਣਦਾ ਹੈ। ਪਾਤਸ਼ਾਹ ਸਭ 'ਤੇ ਰਹਿਮਤ ਕਰਨ, ਸਾਨੂੰ ਸਾਰਿਆਂ ਨੂੰ ਸਤ ਬੁੱਧੀ ਬਖਸ਼ਣ, ਸਾਨੂੰ ਸਾਰਿਆਂ ਨੂੰ ਗੁਰਬਾਣੀ ਦੇ ਨਾਲ, ਨਾਮ ਦੇ ਨਾਲ, ਪਰਮੇਸ਼ਰ ਦੇ ਚਰਨਾਂ ਨਾਲ ਜੋੜਨ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।